ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਭਰਾਵੋ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਤੇ। ਕਾਫੀ ਭਰਾਵਾਂ ਦੇ ਭਰਾਵੋ ਕਿ ਅਲੱਗ-ਅਲੱਗ ਸੀਜ਼ਨ ਆ, ਅਲੱਗ-ਅਲੱਗ ਸਮਾਂ ਗਾ, ਤੇ ਐ ਮਤਲਬ ਵੀ ਹੁਣ ਕਿਹੜੇ ਹੋਰ ਜ਼ਿਮੀਂਦਾਰਾਂ ਭਰਾਵਾਂ ਦਾ ਘੱਟ ਲੋੜ ਆ ਮੱਕੀ ਵਾਸਤੇ। ਮੱਕੀ ਦੇ ਕਿਹੜੇ ਭਰਾ ਕੰਮ ਕਰਦੇ ਆ, ਕਿਰਾਏ ਕਰੂਏ ਦਾ ਕੰਮ ਕਰਦੇ ਆ, ਮੱਕੀ ਦਾ ਸੀਜ਼ਨ ਲਾਉਂਦੇ ਆ, ਉਹਨਾਂ ਵਾਸਤੇ ਭਰਾਵੋ ਕਿਸੇ ਵੀਰ ਨੂੰ four wheel four wheel tractor ਚਾਹੀਦੇ ਹੋਣ, ਪੰਜ ਪੀਸ ਆਪਣੇ ਕੋਲੇ ਫੋਰ ਵੀਲ ਆ। ਐ ਮੰਨ ਲਓ ਬਵੰਜਾ ਦਸ ਹੈਗੇ ਆ, ਚੁਰੰਜਾ ਪੰਜ ਹੈਗੇ ਆ, ਛਪੰਜਾ ਵੀਹ ਹੈਗੇ ਆ ਤੇ ਮਹਿੰਦਰਾ ਦੇ ਹੈਗੇ ਪੰਜ ਪੀਸ ਆਪਣੇ ਕੋਲੇ ਇਹ ਟਰੈਕਟਰ ਹੈਗੇ ਫੋਰ ਵੀਲ ਚ। ਬਾਕੀ ਆ ਇੱਧਰ ਮਾਰਦੇ ਵਕੀਲ ਸਾਹਿਬ ਕੈਮਰਾ, ਦੋ ਵੀਲ ਹਾਲੈਂਡ ਦੋ ਵੀਲ ਲੈਣੇ ਆ, ਵਰਲਡ ਟਰੈਕ ਲੈਣੇ ਆ, ਕੋਈ ਵੀ ਟਰੈਕਟਰ ਲੈਣੇ ਆ, ਦੋ ਵੀਲ ਚ ਵੀ ਖੜੇ ਆ ਤੇ ਫੋਰ ਵੀਲ ਚ। ਮੌਲ ਮੰਡੀ ਵਾਲੇ ਨੌਰੇ ਚੋਂ ਇਹ ਦਿਖਾ ਰਹੇ ਆ ਮੱਕੀ ਵਾਲੇ ਸੀਜ਼ਨ ਵਾਸਤੇ। ਕਿਸੇ ਵੀਰ ਨੂੰ ਮੱਕੀ ਵਾਲੇ ਸੀਜ਼ਨ ਵਾਸਤੇ ਟਰੈਕਟਰ ਚਾਹੀਦਾ, ਦੋ ਵੀਲ ਫੋਰ ਵੀਲ ਹਰੇਕ ਬ੍ਰਾਂਡ ਦਾ, ਮੰਨ ਲਓ ਵੀ ਆਪਣੇ ਕੋਲ ਮਹਿੰਦਰਾ ਦਾ ਵੀ ਮਿਲ ਜੂਗਾ, ਆਪਣੇ ਕੋਲ johndeere ਦਾ ਵੀ ਮਿਲ ਜੂਗਾ ਤੇ ਹਾਲੈਂਡ ਦਾ, ਤਿੰਨ ਬ੍ਰਾਂਡ ਆਪਣੇ ਕੋਲੇ। ਤਿੰਨ ਬ੍ਰਾਂਡਾਂ ਚੋਂ ਭਰਾਵੋ ਕੋਈ ਵੀ ਟਰੈਕਟਰ ਲੈਣਾ, ਬੁਕਿੰਗ ਬੁਕਿੰਗ ਸਟਾਰਟ ਆ, ਬੁਕਿੰਗ ਵੀ ਸਟਾਰਟ ਆ। ਕੰਮ ਵੀ ਮੇਰੇ ਹਿਸਾਬ ਨਾਲ ਵਕੀਲ ਚੱਲ ਪਿਆ।
ਹਾਂ, ਚੱਲ ਪਿਆ, ਟਾਵਾਂ ਟਾਵਾਂ ਚੱਲ ਹੀ ਪਿਆ ਬਸ ਪੰਜ ਚਾਰ ਦਿਨ।
ਟਾਵਾਂ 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 ਵਕੀਲ ਕਹਿੰਦਾ ਕੰਮ ਚੱਲ ਹੀ ਪਿਆ। ਜਲਦ ਸੰਪਰਕ ਕਰੋ, ਵੜੈਚ ਟਰੈਕਟਰ ਦੀ ਟੀਮ ਨਾਲ ਸੰਪਰਕ ਕਰੋ। ਜੇ ਤੁਸੀਂ ਐ ਮੰਨ ਲਓ ਕੋਈ ਕਿਰਾਏ ਦਾ, ਕਿਉਂ ਅਲੱਗ-ਅਲੱਗ ਡਿਪਾਰਟਮੈਂਟ ਅਲੱਗ-ਅਲੱਗ ਵੰਡੇ ਹੋਏ ਆ ਭਰਾਵੋ। ਕਿਵੇਂ ਯੂਜ ਟਰੈਕਟਰ ਦਾ, ਪੁਰਾਣੇ ਟਰੈਕਟਰ ਦਾ ਵਕੀਲ ਦੇਖ ਰਿਹਾ ਹੈਗਾ, ਐ ਮੰਨ ਲਓ ਮਲੂਕੇ ਵਰਗੇ ਦੇਖ ਰਹੇ, ਅਕਾਲੀ ਵਰਗੇ ਵੀ ਪੁਰਾਣੇ ਟਰੈਕਟਰ ਦਾ ਉਹ ਦੇਖ ਰਹੇ ਆ। ਕਿਵੇਂ ਮੰਨ ਲਓ ਪਰਚੇਜ ਮੈਂ ਕਰਦਾ, ਸੇਲ ਫਾਦਰ ਸਾਹਿਬ ਕਰਦੇ ਆ, ਉਸੇ ਲੜੀ ਤਹਿਤ ਹੀ ਜੇ ਤੁਸੀਂ ਇਹ ਟਰੈਕਟਰ ਫੋਰ ਵੀਲ ਕਿਰਾਏ ਤੇ ਲੈਣੇ ਆ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਤੁਹਾਡੇ ਕੋਲੇ ਸਾਰੇ ਭਰਾਵਾਂ ਕੋਲੇ ਮੇਰਾ ਨੰਬਰ ਹੈ ਵੀ ਹੈਗਾ ਤੇ ਮੇਰਾ ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ ਮੇਰਾ ਪਰਸਨਲ ਨੰਬਰ ਆ, ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਜੇ ਫੋਰ ਵੀਲ ਲੈਣਾ, ਜੇ ਟੂ ਵੀਲ ਲੈਣੇ ਆ ਤਾਂ ਮੇਰੀ ਟੀਮ ਨਾਲ, ਅਲੱਗ-ਅਲੱਗ ਸਿਸਟਮ ਆ ਕਿ ਜੇ ਟੂ ਵੀਲ ਲੈਣਾ ਤਾਂ ਮੇਰੀ ਟੀਮ ਨਾਲ ਸੰਪਰਕ ਕਰ ਲਓ, ਜੇ ਫੋਰ ਵੀਲ ਲੈਣੇ ਆ ਤਾਂ ਤੁਸੀਂ ਮੇਰੇ ਨਾਲ, ਮੈਂ ਤੁਹਾਡਾ ਆਪਣਾ ਕੁਲਵਿੰਦਰ ਸਿੰਘ ਵੜੈਚ, ਮੇਰੇ ਨਾਲ ਗੱਲ ਕਰ ਸਕਦੇ ਹੋ। ਤੁਹਾਡਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋ। ਇਹ ਵੀਡੀਓ ਉਹ ਭਰਾ ਕੋਲੇ ਸਾਂਝੀ ਕਰ ਦਿਓ ਵੀ ਕਿਹੜਾ ਦਸ ਲੱਖ ਰੁਪਈਆ ਲਾਉਣ ਨੂੰ ਫਿਰਦਾ, ਉਹਦਾ ਦਸ ਲੱਖ ਰੁਪਈਆ ਬਚਾ ਕੇ ਦੇ ਦਿਓ ਭਰਾਵੋ। ਉਹਦੇ ਕੋਲੇ ਇਹ ਵੀਡੀਓ ਸਾਂਝੀ ਕਰ ਦਿਓ ਵੀ ਆਹ ਚੱਕੋ ਵੜੈਚ ਟਰੈਕਟਰ ਵਾਲਿਆਂ ਤੋਂ ਟਰੈਕਟਰ ਤੁਸੀਂ ਕਿਰਾਏ ਤੇ ਚੱਕੋ, ਵੀ ਤੁਹਾਨੂੰ ਦਸ ਲੱਖ ਰੁਪਈਆ ਲਾਉਣ ਦੀ ਲੋੜ ਨਹੀਂ ਹੈਗੀ ਗੀ। ਅਗਲਾ ਕਈ ਵਾਰ ਖੜੇ ਟਾਈਮ ਵਾਲਾ ਕਹਿੰਦਾ ਮਸ਼ੀਨ ਦਾ ਕੋਈ ਇੰਤਜ਼ਾਮ ਆ, ਕਈ ਵਾਰ ਮਿਲ ਜਾਂਦੀ ਆ। ਜੇ ਮਸ਼ੀਨ ਵੀ ਕਿਰਾਏ ਤੇ ਲੈ ਕੇ ਜਾਣੀ ਆ ਤਾਂ ਮਸ਼ੀਨ ਵੀ ਕਿਰਾਏ ਤੇ ਲੈ ਜਾਓ, ਤੇ ਜੇ ਟਰੈਕਟਰ ਕਿਰਾਏ ਤੇ ਲੈ ਕੇ ਜਾਣਾ ਤਾਂ ਟਰੈਕਟਰ ਵੀ, ਮਸ਼ੀਨ ਸਾਡੇ ਕੋਲੇ ਨਹੀਂ ਹੈਗੀ ਵੀ ਤੁਹਾਨੂੰ ਐ ਮਤਲਬ ਵੀ ਕਾਫੀ ਬੰਦਿਆਂ ਦੇ ਆਪਣੇ ਕਿਹੜੇ ਮਸ਼ੀਨਾਂ ਦਾ ਕੰਮ ਕਰਦੇ ਆ, ਉਹਨਾਂ ਤੋਂ ਮਸ਼ੀਨ ਦਾ ਵੀ ਇੰਤਜ਼ਾਮ ਕਰਾ ਦਿਆਂਗੇ। ਜਲਦ ਸੰਪਰਕ ਕਰ ਲਓ, ਜਾਣ ਪਛਾਣ ਜ਼ਰੂਰੀ ਹੈ ਭਰਾਵੋ। ਸਾਡੇ ਏਰੀਏ 'ਚ ਜਾਂ ਮੈਨੂੰ ਕੋਈ ਨਾ ਕੋਈ ਟਰੈਕਟਰ ਲੈ ਕੇ ਕੋਈ ਨਾ ਕੋਈ ਕਿਸੇ ਤਰੀਕੇ ਨਾਲ ਮੈਨੂੰ ਜਾਣਦਾ ਹੋਣਾ ਜ਼ਰੂਰੀ ਹੈ, ਇਸ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਓ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਅੱਗੇ ਸਾਂਝਾ ਲਾਜ਼ਮੀ ਕਰ ਦਿਆ ਕਰੋ। ਇਹ ਵੀਡੀਓ ਉਹਦੇ ਕੋਲੇ ਭਰਾ ਕੋਲੇ ਜ਼ਰੂਰ ਪਹੁੰਚਦੀ ਕਰ ਦਿਓ ਕਿਹੜਾ ਦਸ ਲੱਖ ਰੁਪਈਆ ਲਾਉਣ ਨੂੰ ਫਿਰਦਾ, ਉਹਦਾ ਸਿੱਧਾ ਸਿੱਧਾ ਦਸ ਲੱਖ ਰੁਪਈਆ ਬਚਾ ਕੇ ਦੇ ਦਿਓ, ਸਿਰਫ ਪੰਜਾਹ ਸੱਠ ਹਜ਼ਾਰ ਰੁਪਈਆ ਨਾਲ ਸਰ ਜੂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।